ਪੋਸਟ ਆਫਿਸ ਜਾ ਕੇ ਸਭ ਤੋਂ ਪਹਿਲਾਂ ਤਾਂ ਲਵਾਏ ਕੋਰੀਅਰ, ਜਿਹੜੇ ਆਪਣੇ ਕਸਟਮਰ ਭਰਾਵਾਂ ਦੇ ਪੈਂਡਿੰਗ ਸੀਗੇ। ਪਹਿਲਾਂ ਤਾਂ ਉਹ ਸਪੀਡ ਪੋਸਟ ਕਰਾਏ ਤੇ ਨਾਲ ਮੇਰੇ ਆਇਆ ਹੋਇਆ ਆਪਣਾ ਛੋਟਾ ਭਰਾ ਮੁੰਡਾ ਗੁਰਿੰਦਰਜੀਤ, ਬੁਲਾਰੇ ਪਿੰਡ ਲੁਧਿਆਣੇ ਤੋਂ। ਤੇ ਆਜੋ ਹੁਣ ਚੱਲਦੇ ਹਾਂ ਅੱਗੇ। ਮਾਡਲ ਟਾਊਨ ਲੁਧਿਆਣੇ ਦੇ ਵਿੱਚ ਇੱਕ ਬਹੁਤ ਪੁਰਾਣਾ Dhaba ਤੇ ਬਹੁਤ ਵਧੀਆ Dhaba ਤੇ ਮੋਤੀ ਦਾ Dhaba. ਆਜੋ ਚੱਲਦੇ ਹਾਂ ਉੱਥੇ। ਤੇ ਆਹ ਮੈਂ ਹੈਗਾ ਇਸ ਟਾਈਮ ਗਿੱਲਾਂ ਵਾਲੇ ਪੁਲ 'ਤੇ। ਤੇ ਗਿੱਲਾਂ ਵਾਲੇ ਪੁਲ ਤੋਂ ਜੇ ਆਪਾਂ ਮਲੇਰਕੋਟਲੇ ਵਾਲੇ ਪਾਸਿਓਂ ਆਈਏ ਤਾਂ ਬਿਲਕੁਲ ਆ ਸਿੱਧਾ ਜਾਂਦੀ ਆ ਸੜਕ ਗਿੱਲ ਚੌਂਕ ਨੂੰ ਤੇ ਖੱਬੇ ਹੱਥ ਜਾਂਦੀ ਆ ਦੁੱਗਰੀ ਵਾਲੇ ਪੁਲ ਨੂੰ ਜਾਂ ਫਿਰੋਜ਼ਪੁਰ ਨੂੰ, ਫਿਰੋਜ਼ਪੁਰ ਰੋਡ ਨੂੰ ਲੱਗਦੀ ਆ ਤੇ ਸੱਜੇ ਹੱਥ ਹੈਗੀ ਆ ਦੋਰਾਹੇ ਨੂੰ। ਤੇ ਆਜੋ ਚੱਲਦੇ ਹਾਂ। ਤੇ ਰਾਹ ਦੇ ਵਿੱਚ ਏਸੀ ਦੇ ਗਿਆ ਜਵਾਬ ਗੁਰਿੰਦਰ ਦੀ ਗੱਡੀ ਦਾ, ਤੇ ਫਿਰ ਅਸੀਂ ਰੁਕੇ ਮਕੈਨਿਕ ਕੋਲ। ਸੱਤਾ ਮਕੈਨਿਕ ਆਪਣਾ ਗਿੱਲਾਂ ਵਾਲੇ ਪੁਲ 'ਤੇ ਆ, ਭਰਾ ਆਪਣਾ। ਤੇ ਜਦੋਂ ਪਰ ਬਾਈ ਕੋਲ ਪਹੁੰਚੇ, ਸੱਤੇ ਦੇ ਹੱਥ ਲੱਗੇ ਤੇ ਏਸੀ ਨਾਲੋਂ ਨਾਲ ਹੀ ਚੱਲ ਗਿਆ। ਸੱਤੇ ਵੀਰ ਦੀ ਦੁਕਾਨ ਆ ਲੁਧਿਆਣੇ ਗਿੱਲਾਂ ਵਾਲੇ ਪੁਲ 'ਤੇ। ਤੇ ਜੇ ਆਪਾਂ ਮਲੇਰਕੋਟਲੇ ਵਾਲੇ ਪਾਸਿਓਂ ਆਉਂਦੇ ਹਾਂ ਤਾਂ ਗਿੱਲਾਂ ਵਾਲਾ ਪੁਲ ਟੱਪਦੇ ਸਾਰ ਹੀ ਖੱਬੇ ਹੱਥ ਵੀਰ ਦੀ ਦੁਕਾਨ ਆ, ਸੱਤਾ ਇਲੈਕਟ੍ਰੀਕਲ ਵਰਕਸ। ਜੇ ਕਿਸੇ ਨੇ ਕਦੇ ਕੋਈ ਹੋਵੇ ਇੱਦਾਂ ਮਕੈਨਿਕ ਦੀ, ਮਕੈਨੀਕਲ ਲੋੜ ਹੋਵੇ, ਇਲੈਕਟ੍ਰੀਸ਼ਨ ਦੀ ਲੋੜ ਹੋਵੇ ਤਾਂ ਵੀਰ ਨਾਲ ਜ਼ਰੂਰ ਰਾਬਤਾ ਕਾਇਮ ਕਰਿਓ। ਆਪਣਾ ਸੱਤਾ ਭਰਾ, ਵੀਰ ਦਾ ਹੱਥ ਬਹੁਤ ਸਾਫ਼ ਆ। ਤੇ ਬਾਕੀ ਆਜੋ ਚੱਲਦੇ ਹਾਂ ਹੁਣ ਅੱਗੇ ਮਾਡਲ ਟਾਊਨ ਚੱਲਦੇ ਹਾਂ, ਮੋਤੀ ਢਾਬੇ ਤੇ ਛਕਦੇ ਹਾਂ ਕੁਛ। ਆਹ ਹੈਗਾ ਲੁਧਿਆਣੇ ਗਿੱਲ ਚੌਂਕ। ਗਿੱਲ ਚੌਂਕ ਵੀ ਬੜੇ ਢਾਬੇ ਆ। ਇੱਕ ਤਾਂ ਰਿਸ਼ੀ Dhaba, ਬਹੁਤ ਮਸ਼ਹੂਰ Dhaba ਲੁਧਿਆਣੇ ਦਾ। ਪਹਿਲਾਂ ਇਹ ਇੱਕ Dhaba ਹੁੰਦਾ ਸੀ, ਹੁਣ ਇਹ ਭਰਾਵਾਂ ਦੇ ਅਲੱਗ-ਅਲੱਗ ਢਾਬੇ ਨੇ, ਤਿੰਨ ਢਾਬੇ ਨੇ ਇੱਥੇ। ਰਿਸ਼ੀ Dhaba ਵੀ ਆ ਇੱਥੇ, ਗਿਆਨ Dhaba ਵੀ ਆ ਤੇ ਇੱਥੇ ਮਹੇਸ਼ੀ Dhaba ਵੀ ਆ। ਤਿੰਨੋਂ ਢਾਬੇ ਬਹੁਤ ਵਧੀਆ ਤੇ ਤਿੰਨਾਂ ਦੀ ਰੋਟੀ ਪਾਣੀ ਬਹੁਤ ਵਧੀਆ ਹੁੰਦਾ। ਤੇ ਇਹ ਜਿਹੜਾ ਆਹ ਗਿੱਲ ਚੌਂਕ ਵਾਲਾ ਪੁਲ ਹੈ, ਇਹ ਸਿੱਧਾ ਕਨੈਕਟ ਹੁੰਦਾ ਅੱਗੇ ਦੁੱਗਰੀ ਰੋਡ ਨੂੰ ਤੇ ਅੱਗੇ ਸਿੱਧਾ ਬੱਸ ਸਟੈਂਡ ਨੂੰ ਜਾਂਦਾ। ਤੇ ਜਦੋਂ ਇਹ ਪੁਲ ਨਹੀਂ ਹੁੰਦਾ ਸੀ ਤਾਂ ਇਹਦੇ ਥੱਲੇ ਫਾਟਕ ਹੁੰਦੇ ਸੀ ਕਾਫੀ ਮਸ਼ਹੂਰ, ਧੂਰੀ ਵਾਲੇ ਫਾਟਕ ਵੱਜਦੇ ਸੀ। ਧੂਰੀ ਵਾਲੇ ਫਾਟਕ ਦੇ ਕੋਲ ਵੀ ਇੱਕ ਡੱਬੂ ਚਿਕਨ ਹੈ, ਉਹਨਾਂ ਦਾ ਵੀ Food ਬਹੁਤ ਵਧੀਆ ਹੁੰਦਾ। ਉਹਨਾਂ ਦੀ ਚਿਕਨ ਬਿਰਿਆਨੀ ਹੋ ਗਈ, ਚਿਕਨ ਰਾਈਸ ਹੋ ਗਏ ਤੇ ਕਾਲੀ ਮਿਰਚ ਚਿਕਨ ਕਾਫੀ ਮਸ਼ਹੂਰ ਹੈ। ਤੇ ਆਹ ਆ ਗਿਆ ਲੁਧਿਆਣੇ ਦਾ ਆਤਮ ਪਾਰਕ, ਇਹਨੂੰ ਮਗਰਮੱਛਾਂ ਵਾਲਾ ਪਾਰਕ ਵੀ ਕਹਿੰਦੇ ਆ। ਇਹ ਬਸ ਇਹ ਪੁਲ ਉਤਰਦੇ ਸਾਰ ਹੀ ਅੱਗੇ ਆਹ ਦੁੱਗਰੀ ਰੋਡ ਨੂੰ ਖੱਬੇ ਹੱਥ ਨੂੰ ਰਾਹ ਜਾਂਦਾ, ਸਿੱਧਾ ਜਾਂਦਾ ਬੱਸ ਸਟੈਂਡ ਨੂੰ। ਬੱਸ ਸਟੈਂਡ ਤੇ ਅੱਗੇ ਸਿੱਧਾ ਪਵੇਲੀਅਨ ਮਾਲ ਨੂੰ ਵੀ ਆਹੀ ਸੜਕ ਲੱਗਦੀ ਹੈ। ਪਰ ਆਪਾਂ ਇਸ ਤੋਂ ਅਗਲਾ ਮੋੜ ਮੁੜਨਾ, ਇਸ ਤੋਂ ਅੱਗੇ ਆਉਂਦਾ ਸ਼ੈਵਰਨ ਹੋਟਲ। ਸ਼ੈਵਰਨ ਹੋਟਲ ਟੱਪਦੇ ਸਾਰ ਹੀ ਖੱਬੇ ਹੱਥ ਜਿਹੜਾ ਪਹਿਲਾ ਮੋੜ ਆਉਂਦਾ ਕਾਰ ਬਾਜ਼ਾਰ ਵਾਲਾ, ਉਹ ਮੁੜਨਾ ਆਪਾਂ। ਆਹ ਕਾਰ ਬਾਜ਼ਾਰ ਆ ਲੁਧਿਆਣੇ ਦਾ, ਇੱਥੇ ਕਾਰ ਬਾਜ਼ਾਰ ਵਾਲੇ ਭਰਾਵਾਂ ਦੇ ਦਫ਼ਤਰ ਨੇ, ਪਰ ਹੁਣ ਕਾਰ ਬਾਜ਼ਾਰ ਵੈਸੇ ਬਾਹਰਲੇ ਪਾਸੇ ਲੱਗਦਾ, ਦਫ਼ਤਰ ਉਰੇ ਹੀ ਨੇ ਭਰਾਵਾਂ ਦੇ। ਤੇ ਆਹ ਹੈਗਾ ਰਾਜਨ ਸਾਊਥ ਇੰਡੀਅਨ ਮਦਰਾਸੀ ਡੋਸਾ, ਇਹ ਵੀ ਉੱਥੇ ਮਾਡਲ ਟਾਊਨ 'ਚ ਹੀ ਹੈ। ਬੜਾ ਵਧੀਆ ਇੱਥੇ ਰਾਤ ਰਾਤ ਨੂੰ ਸ਼ਾਮ ਨੂੰ ਰੌਣਕ ਲੱਗਦੀ ਆ। ਡੋਸਾ ਡੂਸਾ, ਸਾਊਥ ਇੰਡੀਅਨ Food ਬਹੁਤ ਵਧੀਆ ਹੁੰਦਾ ਬਾਈ ਦਾ। ਤੇ ਰਾਜਨ ਡੋਸਾ ਟੱਪਦੇ ਸਾਰ ਫਿਰ ਖੱਬੇ ਹੱਥ ਪਹਿਲਾ ਮੋੜ ਜਿਹੜਾ ਆਉਂਦਾ, ਬਸ ਆਹ ਟੱਪਦੇ ਸਾਰ ਹੀ, ਪੰਜ ਸੱਤ, ਤਿੰਨ ਚਾਰ ਕੋਠੀਆਂ ਛੱਡਦੇ ਸਾਰ ਹੀ ਮੋਤੀ Dhaba. ਤੇ ਬੜਾ ਵਧੀਆ ਸਿੰਪਲ ਜਿਹਾ Dhaba. ਇੱਕ ਤਾਂ ਬਾਈ ਦਾ Food ਬਹੁਤ ਵਧੀਆ ਹੁੰਦਾ ਤੇ ਇੱਕ ਰੀਜ਼ਨੇਬਲ ਬਹੁਤ ਆ। ਮੈਂ ਵੀ ਕਾਲਜ ਵੇਲੇ ਤੋਂ ਉਰੇ ਆਉਣਾ। ਤੇ ਅੰਦਰ ਸਿਟਿੰਗ ਹੈਗੀ ਆ, ਚਾਰ ਪੰਜ ਟੇਬਲ ਲੱਗੇ ਹੋਏ ਆ ਤੇ ਤੁਸੀਂ ਉਰੇ ਵੀ ਖਾ ਸਕਦੇ ਹੋ ਜਾਂ ਗੱਡੀ 'ਚ ਬਹਿ ਕੇ ਵੀ ਖਾ ਸਕਦੇ ਹੋ। ਤੇ ਆਪਾਂ ਮੰਗਾਏ ਸੀ ਬੇਸਣ ਵਾਲੇ ਪਰੌਂਠੇ ਤੇ ਨਾਲ ਮੰਗਾਈ ਸੀ ਕੜ੍ਹੀ। ਮੈਂ ਯਾਰ ਗੁਰਿੰਦਰ ਨੇ ਦੇੜੇ ਦੋ ਦੋ ਪਰੌਂਠੇ। ਤੇ ਜਾਨੂੰ ਇੱਕ ਭਰਾ ਦੀ ਕਾਲ ਆ ਗਈ ਤੇ ਬਾਈ ਨੇ ਆਉਣਾ ਸੀ ਕੁੜਤੇ ਪਜਾਮੇ ਲੈਣ। ਫਿਰ ਜਲਦੀ ਆਪਾਂ ਬਾਈ ਨੂੰ ਪੈਸੇ ਵਗੈਰਾ ਦੇ ਕੇ, ਭੁਗਤਾ ਕੇ ਖਿੱਚਤੀ ਗੱਡੀ ਦਫ਼ਤਰ ਨੂੰ ਤੇ ਮਿਲਦੇ ਹਾਂ ਅਗਲੇ vlog.